ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome my YouTube channel Manpreetkaursandhu. ਸੋ ਅੱਜ ਦਾ ਵਲੌਗ ਕੁਝ ਇਸ ਤਰ੍ਹਾਂ ਹੈ ਕਿ ਮੈਂ ਚੱਲੀ ਆਪਣੀ ਨਾਲ ਥੋੜ੍ਹਾ ਟਾਈਮ ਪਹਿਲਾਂ, ਮਤਲਬ ਰਾਤ ਕਾਲ ਕੀਤੀ ਸੀ, ਮੈਂ ਜਵਾਬ ਦਿੱਤਾ ਸੀ ਮੇਰੇ ਕੋਲ ਨਹੀਂ ਆਇਆ ਜਾਣਾ ਕਿਉਂਕਿ ਮੈਂ ਘਰੇ ਬਹੁਤ ਬਿਜ਼ੀ ਸੀ। ਇੱਕ ਸਾਨੂੰ ਅੱਜ ਮੈਰਿਜ ਵੀ ਸੀ ਤੇ ਬਟ ਹੁਣ ਮੈਨੂੰ ਜਾਣਾ ਪੈ ਰਿਹਾ ਹੈ ਕਿਉਂਕਿ ਮੈਨੂੰ ਜਾਣਾ ਹੀ ਪੈਣਾ ਹੈ। ਤੇ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਤੇ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ। ਤੇ ਚਲੋ ਚੱਲੀਏ, let's go. ਸਕੂਟਰੀ ਆਪਣੀ ਰੈਡੀ ਆ ਤੇ ਮੇਰੇ ਵਲੌਗ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ। ਤੇ ਹੁਣ ਤੁਹਾਨੂੰ ਮੈਂ ਮਿਲਦੀ ਹਾਂ ਉੱਥੇ ਜਾ ਕੇ, ਜੇ ਰਸਤੇ 'ਚ ਮੈਂ ਕੁਝ ਲੈਣਾ ਹੋਇਆ। ਆਪਾਂ ਜਾ ਰਹੇ ਹਾਂ ਜੀ ਪਿੰਡ ਸਭਰਾਵਾਂ ਵਾਲੀ ਸਾਈਡ। ਤੇ ਕਿੰਨਾ ਪੁਰਾਣਾ ਬਹੁਤ ਸੋਹਣਾ ਲੱਗਦਾ। ਤੇ ਨਾ ਇਹ ਪਿੰਡ ਦੀ ਐਂਟਰੀ ਸ਼ੁਰੂ ਹੋ ਚੁੱਕੀ ਆ, ਪਿੰਡ ਦੁੱਬਲੀ ਪੱਟੀ ਦੇ ਕੋਲ ਆ। ਇਸ ਪਿੰਡ ਵਿੱਚ ਕਾਫੀ ਸਹੂਲਤਾਂ ਨੇ, ਇਹ ਜੇ ਬਿਜਲੀ ਘਰ ਵੀ ਪਿੰਡ 'ਚ ਹੀ ਇਹਨਾਂ ਦੇ। ਤੇ ਇਹਨਾਂ ਦੇ ਪਿੰਡ ਦਾ ਗੁਰਦੁਆਰਾ ਸਾਹਿਬ, ਓ ਮਾਈ ਗॉड, ਬਹੁਤ ਜ਼ਿਆਦਾ ਹੀ ਸੋਹਣਾ ਹੈ। ਤੇ ਗੁਰਦੁਆਰੇ ਦਾ ਨਾਮ ਹੈਗਾ ਵਾ ਸੰਤ ਖਾਲਸਾ। ਤੇ ਆਓ ਤੁਹਾਨੂੰ ਇਹ ਸੈਰ ਕਰਾਉਂਦੇ ਆ ਪਿੰਡ ਦੁੱਬਲੀ ਦੀ। ਤੇ ਮੇਰੇ ਵਲੌਗ ਨਾਲ ਜੁੜੇ ਰਹੋ ਸਾਰਾ, ਤੇ ਜਿੰਨਾ ਵੀ ਹੋ ਸਕੇਗਾ ਮੈਂ ਕੋਸ਼ਿਸ਼ ਕਰਾਂਗੀ ਤੁਹਾਨੂੰ ਦਿਖਾਉਣ ਦੀ। ਇੱਧਰ ਮੇਰਾ ਸਵਾਗਤ ਕਰਦੇ ਹੋਏ ਡੌਗ ਦੇਖੋ, ਇਹ ਐਂਟਰੀ ਆ, ਆਪਾਂ ਇੱਧਰ ਦੀ ਜਾਵਾਂਗੇ ਗੁਰਦੁਆਰਾ ਸਾਹਿਬ ਥਾਣੀ ਤੇ ਤੁਹਾਨੂੰ ਦਿਖਾਉਂਦੇ ਅੱਗੇ। ਤੋਂ ਵੱਡੀ ਖਾਸੀਅਤ ਇਸ ਪਿੰਡ ਦੀ ਇਹ ਕਿ ਗੁਰਦੁਆਰਾ ਬਹੁਤ ਜ਼ਿਆਦਾ ਸੋਹਣਾ ਹੈ। ਤੇ ਇੱਧਰ ਛੱਪੜ ਜਿਹੜਾ ਬਣਿਆ ਹੋਇਆ ਇੱਕ ਇੱਧਰ ਸਾਈਡ ਤੇ ਇੱਕ ਉੱਧਰ, ਤੁਹਾਨੂੰ ਵੀ ਦਿਖਾਉਂਦੀ ਮੈਂ ਅੱਗੇ ਜਾ ਕੇ। ਸੋ ਪਲੀਜ਼ ਵਲੌਗ ਨਾਲ ਜੁੜੇ ਰਹੋ। ਇਹ ਪਿੰਡ ਨੂੰ ਕਾਫੀ ਟਾਈਮ ਪਹਿਲਾਂ ਸਨਮਾਨਿਤ ਵੀ ਕੀਤਾ ਗਿਆ ਸੀ ਸਿਰਫ ਇਹ ਛੱਪੜ ਦੇ ਕਰਕੇ, ਕਿਉਂਕਿ ਗੁਰਦੁਆਰਾ ਬਹੁਤ ਜ਼ਿਆਦਾ ਸੋਹਣਾ, ਛੱਪੜ ਉਹ ਤੋਂ ਵੀ ਜ਼ਿਆਦਾ ਸੋਹਣਾ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆ ਤੇ ਪਾਰਕਿੰਗ ਬਹੁਤ ਹੀ ਜ਼ਿਆਦਾ ਸੋਹਣੀ ਆ, ਦੇਖੋ। ਤੇ ਮੈਂ ਸਾਈਡ ਸਾਈਡ ਬੈਕ ਸਾਈਡ ਦੀ ਜਾ ਰਹੀ ਹਾਂ ਕਿਉਂਕਿ ਰਸਤਾ ਇੱਧਰ ਹੈ ਦੀਦੀ ਦੇ ਘਰ ਦਾ। ਸੋ ਤੁਹਾਨੂੰ ਅੱਗੇ ਜਾ ਕੇ ਮਿਲਦੇ। ਇਹ ਸਾਡਾ ਮੁੰਡਾ ਜਨਮ ਦਿਨ ਵਾਲਾ, ਜਿਹੜਾ ਜਨਮ ਦਿਨ ਆ, ਹੈਪੀ ਬਰਥਡੇ ਸਾਰੇ ਜਣੇ ਵਿਸ਼ ਕਰਿਓ। ਆ ਜਾ ਗੁਰਦਾਤ ਦਾਤੂ ਨੀ, ਛੋਟਾ ਜਿਹਾ ਕਾਕਾ, ਚਾਨਣ ਪੈਂਦਾ ਇੱਦਾਂ, ਛੋਟਾ ਜਿਹਾ ਕਾਕਾ, ਸੋਹਣਾ ਕਾਕਾ ਏ ਤੂੰ, ਸੋਹਣਾ ਕਾਕਾ ਏ। ਖਾ ਲੈ, ਖਾ ਲੈ, ਖਾ ਲੋ ਕੇਲਾ। ਰੋਣਾ ਕਿੱਦਾਂ ਹੁੰਦਾ ਤੂੰ? ਰੋਂਦੇ ਕਿੱਦਾਂ ਹੈ? ਇਹ ਰੋਂਦੇ ਕਿੱਦਾਂ? ਆ ਇੱਦਾਂ ਰੋਂਦੇ ਹੋ? ਖਾ ਲੋ ਕੇਲਾ, ਖਾ ਲੋ ਕੇਲਾ, ਖਾ ਲੋ, ਖਾ ਲੋ ਤੁਸੀਂ।
ਸ਼ਾਦ ਹੈ। ਜੂੜੀ ਕਿੰਨੀ ਕੀਤੀ ਤੇਰੀ? ਜੂੜੀ ਕਿੱਥੇ ਆ? ਆਏ ਜੂੜੀ ਇੱਥੇ ਆ। ਨਹੀਂ, ਪਾਪਾ ਕਿੱਥੇ? ਪਾਪਾ, ਹਾਂ, ਪਤਾ ਨਹੀਂ ਪਾਪਾ ਕਿੱਥੇ ਆ। ਓ ਆਵਾਜ਼ ਦੋ ਪਾਪਾ, ਪਾਪਾ ਖਾ ਲਓ, ਖਾ ਲਓ। ਵੀ ਘਰ ਪਹੁੰਚ ਚੁੱਕੀ ਹਾਂ ਤੇ ਇੱਧਰ ਕਿਊਟ ਜਿਹਾ ਬੱਚਾ ਦੇਖੋ। ਹੈਲੋ ਬੋਲੋ, ਹੈਲੋ ਇੰਜ ਕਰੋ ਗੁਰਦਾਤ, ਹੈਲੋ। ਜੂੜੀ, ਜੂੜੀ ਦੇਖੋ, ਮੇਰੀ ਜੂੜੀ ਦਿਖਾਓ। ਸੋਹਣੀ ਹੈ, ਬਹੁਤ ਸੋਹਣੀ, ਬਹੁਤ ਕਿਊਟ ਹੈ। ਜ਼ਬਾਨ ਵੀ ਕੱਢਣ ਦੇ ਓਏ। ਕੇਲਾ ਖਾ ਲਓ। ਚਲ ਕਰ ਜੂੜੀ ਕੀ ਹੈ? ਜੂੜੀ, ਜੂੜੀ ਕਿੱਥੇ? ਜੂੜੀ ਲਾ ਚੜੀ, ਲੱਚ ਲੱਗੀ ਹੋ।
ਇੱਕ ਅੱਧੀ ਰਬੜ ਪਾਤੀ ਦੇ ਵਿੱਚ।
ਹੁਣ ਨਹੀਂ ਮਾਮਾ ਸੂਟ ਪੈਂਦਾ ਮੋਟਾ। ਮੈਂ ਤਾਂ ਉਹ ਵੀ ਪਤਲੇ ਪਾਇਆ ਸੀ ਕੱਲ, ਦੋ ਤਿੰਨ ਦਿਨ ਹੋ ਗਏ, ਉਹ ਕੱਲ ਪਾਇਆ ਕੱਲ ਕੋਟ ਦੇ।
ਸਪੇਸ ਜੀ ਜ਼ਿਆਦੀ ਨਾ, ਥੱਲੇ ਡੂੰਘਾ ਜਾਣਾ, ਜੇ ਉੱਚਾ ਹੁੰਦਾ ਫਿਰ ਪਹੁੰਚ ਜਾਣਾ।
ਪੈਰ। ਵਾਹਿਗੁਰੂ ਜੀ ਮਿਹਰ ਕਰਨ। ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਕਿ ਗੁਰਦੁਆਰੇ ਦੇ ਸਾਹਮਣੇ ਮੰਦਿਰ ਵੀ ਸੀ, ਬਹੁਤ ਜੋ ਵਧੀਆ ਲੱਗ ਰਿਹਾ ਸੀ ਜਾਤ ਪਾਤ ਤੋਂ ਉੱਪਰ ਉੱਠ ਕੇ। ਸੋ ਅਸੀਂ ਜਾ ਰਹੇ ਸੀ ਔਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਤੇ ਅਸੀਂ ਗੁਰਦੁਆਰਾ ਸਾਹਿਬ ਮਤਲਬ ਕਾਫੀ ਟਾਈਮ ਹੋ ਗਿਆ ਸੀ, ਲੇਟ ਹੋ ਗਏ ਸੀ ਬਟ ਅਸੀਂ ਪਰ ਫਿਰ ਵੀ ਨਾ ਘਰੇ ਚਲੋ ਕੰਮ ਧੰਦਾ ਸੌ ਹੁੰਦਾ ਹੈ ਜਦੋਂ ਪ੍ਰਾਹੁਣੇ ਆਏ ਹੋਣ। ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ, ਓ ਮਾਈ ਗੋਡ, ਇੰਨੀ ਜ਼ਿਆਦਾ ਪਿਆਰੀ ਤੇ ਗੁਰਦੁਆਰਾ ਸਾਹਿਬ ਉਹ ਤੋਂ ਵੀ ਜ਼ਿਆਦਾ ਸੋਹਣਾ। ਮਤਲਬ ਕਿ ਇਸ ਪਿੰਡ ਦੇ ਲੋਕ ਦੇ ਸਰਪੰਚ ਸਾਹਿਬ ਜਾਂ ਮੈਂਬਰ ਸਾਹਿਬ ਲਗਾ ਲਓ ਵੀ ਪਿੰਡ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਿਹੜੇ ਵੀ ਹੈ, ਇੰਨਾ ਜ਼ਿਆਦਾ ਪਿਆਰਾ ਗੁਰਦੁਆਰਾ ਸਾਹਿਬ ਨਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ। ਹਰ ਇੱਕ ਚੀਜ਼ ਥਾਂ 'ਤੇ, ਮਤਲਬ ਕਿ ਲੰਗਰ ਹਾਲ ਦੇਖੀਏ ਉਹ ਵੀ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਸੋਹਣਾ। ਲਾਈਟ ਦੇਖੋ, ਲਾਈਟਾਂ ਕਿੱਦਾਂ ਲੱਗੀਆਂ ਹੋਈਆਂ ਹੈ, ਕਿੱਡਾ ਖੁੱਲ੍ਹੀ ਗਰਾਊਂਡ ਹੈ, ਹਰ ਇੱਕ ਚੀਜ਼ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ।
ਇੱਥੇ ਲਾ ਦੇ, ਇੱਥੇ ਲਾ ਦੇ।
ਸੋ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਦਾ ਹੀ ਪ੍ਰਬੰਧ ਹੋਣਾ ਚਾਹੀਦਾ ਹੈ। ਸੋ ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਗਏ ਅਤੇ ਇੱਥੇ ਇਤਿਹਾਸ ਲਿਖਿਆ ਹੋਇਆ, ਪਰ ਨਾ ਥੋੜ੍ਹਾ ਹਨੇਰਾ ਸੀ, ਹਨੇਰੇ ਕਰਕੇ ਨਜ਼ਰ ਨਹੀਂ ਸੀ ਆ ਰਿਹਾ।
ਤੇ ਜ਼ੂਮ ਨਹੀਂ ਆਉਣਾ ਨੀ।
ਸੋ ਮੇਰੇ ਕੋਲ ਜਿੰਨਾ ਵੀ ਹੋ ਸਕਿਆ ਮੈਂ ਕੀਤਾ। ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਗਏ, ਇੱਥੇ ਫਿਰ ਬੈਠੇ ਕਾਫੀ ਟਾਈਮ। ਫਿਰ ਮੈਂ ਇੱਕ ਥੋੜ੍ਹਾ ਜਿਹਾ ਸ਼ੋਟ ਲਿਆ ਸੀ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀ ਅਤੇ ਅਖੰਡ ਪਾਠ ਰੱਖੇ ਹੋਏ ਸੀ। I think ਪੰਦਰਾਂ ਅਖੰਡ ਪਾਠ ਸੀ ਜੋ ਰੱਖੇ ਹੋਏ ਸੀ, ਇਹਨਾਂ ਦੇ ਭੋਗ ਜਿਹੜੇ ਸੀ ਕੱਲ੍ਹ ਨੂੰ ਪੈਣੇ ਸੀ ਤੇ ਲੜੀਵਾਰ ਜਿਹੜੇ ਹੈਗੇ ਆ ਅਖੰਡ ਪਾਠ ਉਹ ਚੱਲ ਰਹੇ ਸੀ। ਤੇ ਬਹੁਤ ਸਾਰਾ ਸਕੂਨ, ਵਾਹਿਗੁਰੂ, ਇੰਨਾ ਸਕੂਨ ਸੀ ਗੁਰੂ ਜੀ ਦੀ ਮਤਲਬ ਕਿ ਹਜ਼ੂਰੀ 'ਚ ਬੈਠ ਕੇ, ਉਹਨਾਂ ਦੀ ਗੋਦ 'ਚ ਬੈਠ ਕੇ ਬਹੁਤ ਸਕੂਨ ਮਿਲਦਾ ਸੀ। ਤੇ ਫਿਰ ਅਸੀਂ ਉੱਥੋਂ ਬੈਠੇ, ਦਸ ਮਿੰਟ ਕੀਰਤਨ ਸੁਣਿਆ, ਪਾਠ ਸੁਣਿਆ। ਤੁਸੀਂ ਵੀ ਸੁਣੋ ਪਾਠ।
ਸਤਿਗੁਰ ਸੇਵ ਸਦਾ ਸੁਖ ਜਾਤਾ, ਆਪੇ ਆਏ ਮਿਲਿਆ ਸਭਨਾ ਕਾ ਦਾਤਾ।
ਫਰਮਾਈ ਹੈ ਇਕ ਗ੍ਰਹਿ ਕੰਮ ਨਰ ਸਾਚੇ ਪਤ ਪਾਏ। ਮਾਰੂ ਮਹੱਲਾ ਤੀਜਾ।
ਚਲੋ। ਵਲੌਗ ਜ਼ਰੂਰ ਵੇਖਿਓ ਬੀਬੀ, ਵਲੌਗ ਜ਼ਰੂਰ ਵੇਖਿਓ।